ਖਬਰ ਲੈਂਦੇ ਹਾਂ ਪਟਿਆਲਾ ਤੋਂ, ਜਿੱਥੇ ਡਰਾਈਵਰਾਂ ਦਾ ਐਕਸੀਡੈਂਟ ਹੁੰਦਾ ਹੈ, ਉੱਥੇ ਹੀ ਕੇਂਦਰ ਸਰਕਾਰ ਨੇ ਉਹਨਾਂ ਨੂੰ ਦਸ ਸਾਲ ਦੀ ਸਜ਼ਾ ਦੇਣ ਦੇ ਹੁਕਮ ਜਾਰੀ ਕੀਤੇ। ਸਾਰੇ ਭਾਰਤ ਵਿੱਚ ਟਰੱਕ ਡਰਾਈਵਰਾਂ ਵੱਲੋਂ ਕੀਤੀ ਹੜਤਾਲ ਕਾਰਨ ਪੰਜਾਬ ਦੇ ਸਾਰੇ ਪੈਟਰੋਲ ਪੰਪਾਂ ਤੇ ਲੰਬੇ ਤਾਰ ਦੇਖੇ। ਪੈਟਰੋਲ ਪੰਪਾਂ ਦੀ ਤਰਫੋਂ ਮਾਲਕ ਅਭਿਸ਼ੇਕ ਵੱਲੋਂ ਕਿਹਾ ਗਿਆ ਸੀ ਕਿ ਕੇਂਦਰ ਸਰਕਾਰ ਦੀ ਤਰਫੋਂ ਜੇਕਰ ਕਿਸੇ ਟਰੱਕ ਡਰਾਈਵਰ ਦੀ ਦੁਰਘਟਨਾ ਕਾਰਨ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਟਰੱਕ ਡਰਾਈਵਰ ਨੂੰ ਦਸ ਸਾਲ ਦੀ ਸਜ਼ਾ ਦਿੱਤੀ ਜਾ ਰਹੀ ਹੈ ਤੇ ਪਟਿਆਲਾ ਦੇ ਡੀਸੀ ਨੇ ਸਾਢੇ ਗਿਆਰਾਂ ਵਜੇ ਮੀਟਿੰਗ ਲਈ ਬੁਲਾਇਆ ਹੈ। ਜੇਕਰ ਇਸ ਮੀਟਿੰਗ 'ਚ ਟਰੱਕ ਡਰਾਈਵਰ ਦੀ ਸੁਣਵਾਈ ਹੁੰਦੀ ਹੈ ਤਾਂ ਪੈਟਰੋਲ ਪੰਪ ਪੈਟਰੋਲ ਦੀ ਸੇਵਾ ਅਤੇ ਡੀਜ਼ਲ ਸ਼ੁਰੂ ਹੋ ਜਾਵੇਗਾ, ਨਹੀਂ ਤਾਂ ਕੱਲ੍ਹ ਤੱਕ ਪੰਜਾਬ ਦੇ ਸਾਰੇ ਪੈਟਰੋਲ ਪੰਪਾਂ 'ਤੇ ਡੀਜ਼ਲ ਪੈਟਰੋਲ ਦੀ ਖਪਤ ਦਿਖਾਈ ਦੇਵੇਗੀ ਤੇ ਸਾਰੇ ਪੈਟਰੋਲ ਪੰਪ ਬੰਦ ਨਜ਼ਰ ਆਉਣਗੇ। ਪੈਟਰੋਲ ਭਰਨ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਨੇ ਅਜਿਹੇ ਲੋਕਾਂ ਨਾਲ ਕੀ ਕਰਨਾ ਹੈ ਤੇ ਬਿਲਕੁਲ ਗਲਤ ਹੈ, ਕਿਉਂਕਿ ਡੀਜ਼ਲ ਪੈਟਰੋਲ ਰੋਜ਼ਾਨਾ ਦੀ ਵਸਤੂ ਹੈ ਤੇ ਇਸ ਕਾਰਨ ਸਬਜ਼ੀਆਂ ਦੇ ਰਾਸ਼ਨ ਵੀ ਮਹਿੰਗਾਈ ਹੋਵੇਗੀ।
ਕੀ ਨਾਮ ਹੈ ਭਾਜੀ?
ਨਾ ਜੀ, ਗੁਰਮੁਖ ਸਿੰਘ ਜੀ।
ਇਹ ਕੀ ਕਹਿ ਰਹੇ ਹੋ ਤੁਸੀਂ? ਜੋਮੈਟੋ ਦਾ ਕੰਮ ਕਰ ਰਹੇ ਹੋ, ਡੇਲੀ ਤੁਹਾਡਾ ਹੈਗਾ। ਹੁਣ ਕੱਲ ਤੇਲ ਨਹੀਂ ਮਿਲੇਗਾ ਤਾਂ ਕੀ ਤੁਹਾਨੂੰ ਕੀ ਲੱਗਦਾ, ਕਿੰਨਾ ਰੋਜ਼ਗਾਰ
ਸਰ ਡਿੱਕ ਸਰ ਦਿੱਕਤ ਹੀ ਦਿੱਕਤ ਹੈ ਜੀ। ਅੱਜ ਹੀ ਮਤਲਬ ਕਿਹਾ ਮੈਨੂੰ ਵੀ ਕਿਸੇ ਨੇ ਪੁੱਛ ਪਾਈ ਹੈ, ਕਹਿੰਦੇ ਵੀ ਅੱਜ ਤੁਸੀਂ ਹਜ਼ਾਰ ਰੁਪਏ ਦਾ ਤੇਲ ਪਵਾ ਲਓ, ਨਹੀਂ ਕਹਿੰਦਾ ਚਾਰ ਪੰਜ ਦਿਨ ਕਹਿੰਦਾ ਬੰਦ ਹੀ ਰਹਿਣਾ ਜੀ, ਕਹਿੰਦਾ ਸਾਡੇ ਵਾਸਤੇ ਔਖਾ ਹੀ ਹੈ ਜੀ।
ਔਖਾ ਹੋਇਆ ਹੈ?
ਹਾਂਜੀ, ਬਹੁਤ ਔਖਾ ਹੋ ਜਾਣਾ ਜੀ।
ਤੇ ਹੁਣ ਕਿੰਨੇ ਵਜੇ ਦੇ ਲਾਈਨ ਲੱਗੇ ਹੋ ਤੁਸੀਂ?
ਬਹੁਤ ਟਾਈਮ ਹੋ ਗਿਆ ਜੀ ਮੈਨੂੰ, ਪੰਦਰਾਂ ਵੀਹ ਮਿੰਟ ਹੋ ਗਏ ਲੰਘ ਗਏ, ਅਜੇ ਤੱਕ ਤੇਲ ਨਹੀਂ ਪਿਆ, ਹਾਲੇ ਵੀ ਵਾਰੀ ਨਹੀਂ ਆਈ ਸਰ।
ਹਾਲੇ ਵੀ ਵਾਰੀ ਨਹੀਂ ਆਈ। ਸਰ, ਕੀ ਨਾਮ ਹੈ?
ਮੇਰਾ ਨਾਮ ਅਭਿਸ਼ੇਕ ਹੈ ਜੀ।
ਅਭਿਸ਼ੇਕ ਜੀ, ਇਹ ਸਟ੍ਰਾਈਕ ਦਾ ਕਾਰਨ ਕੀ ਹੈ?
ਸਰ, ਇਹ ਸਟ੍ਰਾਈਕ ਦਾ ਜਿਹੜਾ ਹੈ, ਇਹ ਪੈਟਰੋਲ ਪੰਪਾਂ ਦੀ ਕੋਈ ਸਟ੍ਰਾਈਕ ਨਹੀਂ ਹੈ, ਸਟ੍ਰਾਈਕ ਹੈ ਡਰਾਈਵਰਾਂ ਦੀ, ਆਲ ਓਵਰ ਇੰਡੀਆ ਸਟ੍ਰਾਈਕ ਹੈ। ਜਿਹੜਾ ਕੋਈ ਨਵਾਂ ਕਾਨੂੰਨ ਆ ਰਿਹਾ ਹੈ ਕਿ ਡਰਾਈਵਰ ਨੂੰ ਐਕਸੀਡੈਂਟ ਕਰਨ ਤੇ ਦਸ ਸਾਲ ਦੀ ਸਜ਼ਾ ਹੋਏਗੀ, ਉਹਦੇ ਕਰਕੇ ਹੈ। ਔਰ ਇਹ ਇਕੱਲੇ ਚਲੋ ਦੇਖਿਆ ਜਾਵੇ ਤਾਂ ਡਰਾਈਵਰ ਸਿਰਫ ਟਰੱਕਾਂ ਦੇ ਨਹੀਂ ਹੁੰਦੇ, ਆਪਾਂ ਲੋਕ ਵੀ ਕਾਰਾਂ ਵਗੈਰਾ ਚਲਾਉਂਦੇ ਹਾਂ, ਤਾਂ ਉਹਦੇ ਖਿਲਾਫ ਜਿਹੜਾ ਇਹ ਕਾਨੂੰਨ ਗਲਤ ਆ ਰਿਹਾ, ਉਹਦੇ ਲਈ ਇਹ ਡਰਾਈਵਰਾਂ ਨੇ ਸਟ੍ਰਾਈਕ ਕਰੀ ਹੈ।
ਤੇ ਸਰ, ਜਿਹੜੇ ਪੈਟਰੋਲ ਦੀ ਲੋਕਾਂ ਨੂੰ ਦਿੱਕਤ ਦਾ ਪਰੇਸ਼ਾਨੀ ਦਾ ਸਾਹਮਣਾ ਕਰ ਰਿਹਾ, ਕਿ ਇਹ ਪੈਟਰੋਲ ਕਦ ਤੱਕ ਚੱਲੇਗਾ, ਕੀ ਕਾਰਨ ਕੀ?
ਸਰ ਦੇਖੋ, ਉਮੀਦ ਤਾਂ ਹਲੇ ਕੁਛ ਨਹੀਂ ਹੈ, ਕਿਉਂਕਿ ਅਣਮਿੱਥੇ ਸਮੇਂ ਵਾਸਤੇ ਜਿਹੜੇ ਡਰਾਈਵਰ ਹੈ ਉਹ ਸਟ੍ਰਾਈਕ ਤੇ ਬੈਠੇ ਹੈ। ਕਿਸੇ ਵੀ ਪੈਟਰੋਲ ਪੰਪ ਤੇ ਤੇਲ ਆ ਨਹੀਂ ਰਿਹਾ, ਜਦ ਤੱਕ ਆਮਦ ਨਹੀਂ ਹੋਏਗੀ ਤਾਂ ਪੰਪ ਵਾਲਾ ਵੀ ਤੁਹਾਨੂੰ ਕਿਵੇਂ ਪ੍ਰੋਡਕਟ ਦੇ ਦੇਗਾ?
ਤੇ ਹੁਣ ਸਟਾਕ ਵਗੈਰਾ ਤੁਹਾਡੇ ਕੋਲ ਹੈਗਾ, ਕੀ ਹੈ ਸਾਰਾ?
ਸਰ, ਅੱਜ ਮੈਕਸੀਮਮ ਉਮੀਦ ਹੈ ਕਿ ਪੂਰਾ ਪਟਿਆਲਾ ਡਿਸਟ੍ਰਿਕਟ ਜਾਂ ਮਤਲਬ ਅੱਜ ਜਾਂ ਕੱਲ੍ਹ ਤੱਕ ਡਰਾਈ ਹੋ ਜਾਏਗਾ, ਕਿਉਂਕਿ ਥਰਟੀ ਫਸਟ ਨੂੰ ਚਾਂਸਿਸ ਸੀਗੇ ਰੇਟ ਘਟਣ ਦੇ, ਉਹਦੇ ਕਰਕੇ ਜਿਨ੍ਹਾਂ ਕੋਲ ਜਿੰਨਾ ਸਟਾਕ ਸੀ ਚੱਲ ਸਕਦਾ ਸੀ, ਪੰਪਾਂ ਨੇ ਚੱਕਿਆ ਨਹੀਂ। ਔਰ ਇਹ ਇੱਕ ਤਰੀਕ ਤੋਂ ਕੱਲ੍ਹ ਤੋਂ ਸਟ੍ਰਾਈਕ ਹੈ, ਤਾਂ ਇਸ ਕਰਕੇ ਆਮਦ ਹੋਈ ਨਹੀਂ ਤੇਲ ਦੀ ਕਿਤੇ।
ਕੋਈ ਕੋਈ ਡਿਪਟੀ ਕਮਿਸ਼ਨਰ ਵਗੈਰਾ ਨਾਲ ਕਿਸੇ ਨਾਲ ਮੀਟਿੰਗ ਮੂਟਿੰਗ ਹੋਏਗੀ ਤੁਹਾਡੀ ਇਸ ਕਾਰਨ?
ਸਰ, ਸਾਨੂੰ ਮੈਸੇਜ ਆਇਆ ਹੁਣੇ ਥੋੜ੍ਹੀ ਦੇਰ ਪਹਿਲਾਂ ਕਿ ਸਾਢੇ ਗਿਆਰਾਂ ਵਜੇ ਡੀਸੀ ਮੈਡਮ ਨੇ ਬੁਲਾਇਆ ਸਾਨੂੰ।
ਕੀ ਲੱਗਦਾ, ਹੱਲ ਹੋਏਗਾ?
ਦੇਖੋ ਸਰ, ਮੁਸ਼ਕਲ ਲੱਗਦਾ, ਕਿਉਂਕਿ ਸੈਂਟਰ ਦਾ ਮਾਮਲਾ ਹੈ, ਲੋਕਲ ਲੈਵਲ ਤੇ ਐਡਮਿਨਿਸਟ੍ਰੇਸ਼ਨ ਵੀ ਕੀ ਕਰ ਸਕਦਾ। ਮੇਰੇ ਹਿਸਾਬ ਨਾਲ ਤਾਂ ਡੀਸੀ ਮੈਡਮ ਸਾਨੂੰ ਜਿਹੜਾ ਹੈ ਉਹ ਅਪਰੋਚ ਕਰਨਗੇ ਕਿ ਪੁਲਿਸ ਤੇ ਜਿਹੜਾ ਉਹਦਾ ਕੋਟਾ ਹੁੰਦਾ ਹੈ ਮੈਡੀਕਲ ਵਾਸਤੇ, ਉਹ ਰਿਜ਼ਰਵ ਰੱਖਣ ਵਾਸਤੇ ਸਾਨੂੰ ਕਹਿਣਗੇ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।